ਕੀ ਤੁਹਾਨੂੰ ਪਤਾ ਕਿ ਸਾਡੇ ਮਨ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਡਰ ਬੈਠਾ ਰਹਿੰਦਾ ਹੈ ਤੇ ਸਾਡੇ ਦਿਲ ਦੇ ਵਿੱਚ ਬਹੁਤ ਸਾਰੇ ਡਰ ਹੁੰਦੇ ਹਨ, ਤੇ ਅੱਜ ਇਹੀ ਡਰ ਦੇ ਬਾਰੇ ਮੈਂ ਅੱਜ ਗੱਲ ਕਰਾਂਗੀ, ਪਰ ਇਸ ਵਿੱਚ ਸਭ ਤੋਂ ਵੱਡਾ ਡਰ ਕਿਹੜਾ ਹੈ ਤੁਹਾਨੂੰ ਉਹ ਵੀ ਦੱਸਾਂਗੀ। ਕਹਾਣੀ ਪੂਰੀ ਸੁਣਿਓ ਤੁਸੀਂ। ਹਾਂਜੀ, ਹੁਣ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਗਰੀਬੀ ਹਮੇਸ਼ਾ ਨਕਾਰਾਤਮਕ ਅਤੇ ਢਹਿੰਦੀ ਕਲਾ ਵਾਲੀ ਮਾਨਸਿਕ ਹਾਲਤ ਦਾ ਹੀ ਨਤੀਜਾ ਹੁੰਦੀ ਹੈ ਅਤੇ ਹਰ ਇੱਕ ਦੇ ਜੀਵਨ ਵਿੱਚ ਕਦੇ ਨਾ ਕਦੇ ਇਸ ਦਾ ਅਨੁਭਵ ਹੁੰਦਾ ਹੈ। ਗਰੀਬੀ ਮਨੁੱਖ ਦੇ 7 ਮੁੱਢਲੇ ਡਰਾਂ ਦੇ ਵਿੱਚੋਂ ਪਹਿਲਾ ਅਤੇ ਸਭ ਤੋਂ ਭਿਆਨਕ ਡਰ ਹੈ, ਪਰ ਇਹ ਸਿਰਫ ਇੱਕ ਮਾਨਸਿਕ ਅਵਸਥਾ ਮਾਤਰ ਹੀ ਹੈ ਅਤੇ ਸਾਡੇ ਬਾਕੀ ਦੇ 6 ਡਰਾਂ ਵਾਂਗ ਹੀ ਇਹ ਕਿਸੇ ਵੀ ਮਨੁੱਖ ਦੇ ਸਿਰਫ ਆਪਣੇ ਹੀ ਕਾਬੂ ਵਿੱਚ ਆਉਣ ਵਾਲੀ ਚੀਜ਼ ਹੈ। ਮਤਲਬ ਜੋ ਗਰੀਬੀ ਹੈ ਉਹ ਸਭ ਤੋਂ ਵੱਡਾ ਡਰ ਹੈ, ਕਿਉਂਕਿ ਗਰੀਬ ਬੰਦਾ ਅੱਜ ਦੇ ਟਾਈਮ ਦੇ ਵਿੱਚ ਕਦੇ ਵੀ ਤਰੱਕੀ ਨਹੀਂ ਕਰ ਸਕਦਾ। ਇਹੀ ਡਰ ਸਾਡੇ ਮਨ ਵਿੱਚ ਬੈਠਾ ਹੁੰਦਾ ਹੈ, ਪਰ ਇਹ ਡਰ ਸਿਰਫ ਇੱਕ ਡਰ ਹੀ ਹੈ, ਕਿਉਂਕਿ ਅੱਜ ਦੇ ਟਾਈਮ ਵਿੱਚ ਜੇ ਗਰੀਬ ਬੰਦਾ ਵੀ ਹਿੰਮਤ ਕਰੇ ਤਾਂ ਉਹ ਵੀ ਅਮੀਰ ਬਣ ਸਕਦਾ ਹੈ। ਅਸਲ ਵਿੱਚ ਗਰੀਬੀ ਦੇ ਹਾਲਾਤ ਵਿੱਚ ਪੈਦਾ ਹੋਣ ਵਾਲੇ, ਮਤਲਬ ਜੋ ਗਰੀਬੀ ਦੇ ਵਿੱਚ ਪੈਦਾ ਹੁੰਦੇ ਨੇ ਤੇ ਜੀਵਨ ਜੀਣ ਵਾਲੇ ਬਹੁਤੇ ਲੋਕ ਇਹੀ ਸਮਝ ਬੈਠਦੇ ਹਨ ਕਿ ਇਸ ਤੋਂ ਬਚਿਆ ਨਹੀਂ ਜਾ ਸਕਦਾ। ਉਹ ਆਪਣਾ ਸਾਰਾ ਜੀਵਨ ਗਰੀਬੀ ਦੇ ਪਰਛਾਵੇਂ ਹੇਠ ਹੀ ਬਿਤਾ ਦਿੰਦੇ ਹਨ। ਇਸ ਤੋਂ ਹੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਅਹਿਸਾਸ ਕਿੰਨੀ ਤਾਕਤਵਰ ਚੀਜ਼ ਹੈ। ਇਉਂ ਲੱਗਦਾ ਹੈ ਕਿ ਗਰੀਬੀ ਇਸ ਸੰਸਾਰ ਦੇ ਕਰਤਾ ਪੁਰਖ ਵੱਲੋਂ ਸਿਰਜਿਆ ਗਿਆ ਇੱਕ ਇਮਤਿਹਾਨ ਹੈ, ਜਿਸ ਨਾਲ ਉਹ ਬਲਵਾਨ ਅਤੇ ਬਲਹੀਨ ਵਿੱਚ ਨਿਖੇੜਾ ਕਰਦਾ ਹੈ। ਇਹ ਇੱਕ ਮੰਨੀ ਪਰਮੰਨੀ ਸੱਚਾਈ ਹੈ ਕਿ ਉਹ ਵਿਅਕਤੀ ਜਿਹੜਾ ਗਰੀਬੀ ਉੱਤੇ ਕਾਬੂ ਪਾ ਲੈਂਦਾ ਹੈ, ਉਹ ਨਾ ਸਿਰਫ ਦੁਨਿਆਵੀ ਪੈਮਾਨੇ ਨਾਲ ਅਮੀਰ ਹੀ ਹੋ ਜਾਂਦਾ ਹੈ, ਸਗੋਂ ਉਹ ਅਕਸਰ ਦਾਨਾ ਸਿਆਣਾ ਵੀ ਬਣ ਜਾਂਦਾ ਹੈ ਅਤੇ ਆਤਮਿਕ ਪੱਖੋਂ ਵੀ ਅਮੀਰ ਬਣ ਜਾਂਦਾ ਹੈ। ਮੈਂ ਅਕਸਰ ਇਹ ਦੇਖਿਆ ਹੈ ਕਿ ਉਹ ਵਿਅਕਤੀ ਜਿਹੜੇ ਗਰੀਬੀ ਉੱਤੇ ਕਾਬੂ ਪਾ ਲੈਂਦੇ ਹਨ, ਉਹਨਾਂ ਅੰਦਰ ਇੱਕ ਮਜ਼ਬੂਤ ਭਰੋਸਾ ਪੈਦਾ ਹੋ ਜਾਂਦਾ ਹੈ। ਉਹ ਆਪਣੀ ਤਰੱਕੀ ਦੇ ਰਾਹ ਵਿੱਚ ਆ ਰਹੀ ਕਿਸੇ ਵੀ ਕਿਸਮ ਦੀ ਔਕੜ ਤੇ ਕਾਬੂ ਪਾ ਸਕਦੇ ਨੇ। ਦੂਜੇ ਪਾਸੇ ਉਹ ਲੋਕ ਹਨ ਜਿਹੜੇ ਗਰੀਬੀ ਨੂੰ ਇੱਕ ਐਸੀ ਸਦੀਵੀ ਅਵਸਥਾ ਮੰਨ ਬੈਠੇ ਹਨ ਜਿਸ ਤੋਂ ਛੁਟਕਾਰਾ ਨਹੀਂ ਪਾਇਆ ਜਾ ਸਕਦਾ। ਐਸੇ ਲੋਕ ਆਪਣੇ ਜੀਵਨ ਦੇ ਬਾਕੀ ਦੇ ਪੱਖਾਂ ਵਿੱਚ ਵੀ ਕਮਜ਼ੋਰੀ ਦਿਖਾਉਂਦੇ ਰਹਿੰਦੇ ਹਨ। ਮੈਂ ਐਸਾ ਕਦੇ ਵੀ ਨਹੀਂ ਦੇਖਿਆ ਕਿ ਉਹ ਲੋਕ ਜਿਨ੍ਹਾਂ ਨੇ ਆਪਣੀ ਗਰੀਬੀ ਦੀ ਹਾਲਤ ਨੂੰ ਆਪਣੀ ਕਿਸਮਤ ਸਮਝ ਕੇ ਪ੍ਰਵਾਨ ਕਰ ਲਿਆ ਹੋਵੇ ਅਤੇ ਇਹ ਮੰਨ ਲਿਆ ਹੋਵੇ ਕਿ ਉਹ ਕਦੇ ਵੀ ਗਰੀਬੀ ਤੋਂ ਬਚ ਨਹੀਂ ਸਕਦੇ, ਐਸੇ ਲੋਕ ਕਦੇ ਵੀ ਪਰਮਾਤਮਾ ਵੱਲੋਂ ਬਖਸ਼ੀ ਗਈ ਇੱਕ ਕੀਮਤੀ ਦਾਤ ਨੂੰ ਪ੍ਰਾਪਤ ਨਹੀਂ ਕਰ ਸਕਦੇ। ਇਹ ਆਪਣੀਆਂ ਮਾਨਸਿਕ ਸ਼ਕਤੀਆਂ ਨੂੰ ਆਪਣੇ ਕਾਬੂ ਹੇਠ ਲੈ ਆਉਣ ਦੀ ਕਾਬਲੀਅਤ ਦੀ ਦਾਤ ਹੈ।
ਇਹ ਸੰਸਾਰ ਨੂੰ ਬਣਾਉਣ ਵਾਲੇ ਕਰਤੇ ਦੀ ਇਹੀ ਇੱਛਾ ਸੀ ਕਿ ਅਸੀਂ ਆਪਣੀਆਂ ਮਾਨਸਿਕ ਸ਼ਕਤੀਆਂ ਨੂੰ ਆਪਣੇ ਵੱਸ ਵਿੱਚ ਕਰੀਏ। ਹਰ ਵਿਅਕਤੀ ਕਈ ਵੱਖਰੇ ਵੱਖਰੇ ਹਾਲਾਤਾਂ ਵਿੱਚ ਆਪਣੇ ਸਾਰੇ ਜੀਵਨ ਵਿੱਚ ਬਾਰ-ਬਾਰ ਪ੍ਰੀਖਿਆ ਦੀਆਂ ਘੜੀਆਂ ਵਿੱਚੋਂ ਲੰਘਦਾ ਹੈ। ਇਹ ਘੜੀਆਂ ਇਸ ਗੱਲ ਨੂੰ ਸਭ ਤੋਂ ਸਾਹਮਣੇ ਪ੍ਰਗਟ ਕਰ ਦਿੰਦੀਆਂ ਹਨ ਕਿ ਅਸੀਂ ਆਪਣੀਆਂ ਮਾਨਸਿਕ ਸ਼ਕਤੀਆਂ ਨੂੰ ਆਪਣੇ ਕਾਬੂ ਹੇਠ ਰੱਖ ਸਕਣ ਦੀ ਰੱਬੀ ਤਾਕਤ ਤੇ ਮਿਹਰ ਦੀ ਸਹੀ ਵਰਤੋਂ ਕੀਤੀ ਹੈ ਜਾਂ ਨਹੀਂ। ਮੈਂ ਇਹ ਵੀ ਚੰਗੀ ਤਰ੍ਹਾਂ ਦੇਖਿਆ ਹੈ ਕਿ ਉਹ ਅਨੰਤ ਪਿਤਾ ਵੱਲੋਂ ਮਿਲੀ ਇਸ ਸ਼ਕਤੀ ਨੂੰ ਨਾ ਵਰਤਣ ਦੀਆਂ ਵੀ ਕੁਝ ਸਜ਼ਾਵਾਂ ਹਨ ਅਤੇ ਇਹਨਾਂ ਸ਼ਕਤੀਆਂ ਨੂੰ ਸਮਝ ਕੇ ਹੀ ਸਹੀ ਢੰਗ ਨਾਲ ਵਰਤ ਕੇ ਕੁਝ ਖਾਸ ਇਨਾਮ ਵੀ ਪ੍ਰਾਪਤ ਹੁੰਦੇ ਹਨ। ਇਹਨਾਂ ਇਨਾਮਾਂ ਵਿੱਚੋਂ ਇੱਕ ਖਾਸ ਮਹੱਤਵਪੂਰਨ ਇਨਾਮ ਇਹ ਹੈ ਕਿ ਮਨੁੱਖ ਨੂੰ ਆਪਣੀ ਮੁੱਢਲੇ ਸੱਤ ਡਰਾਂ ਤੋਂ ਅਤੇ ਸਾਰੇ ਹੀ ਹੋਰ ਛੋਟੇ-ਛੋਟੇ ਡਰਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨਾਲ ਹੀ ਭਰੋਸੇ ਦੀ ਇੱਕ ਜਾਦੂਈ ਸ਼ਕਤੀ ਵੀ ਪ੍ਰਾਪਤ ਹੋ ਜਾਂਦੀ ਹੈ, ਜੋ ਇਹਨਾਂ ਸਾਰੇ ਡਰਾਂ ਨੂੰ ਕੱਢ ਕੇ ਉਹਨਾਂ ਦੀ ਥਾਂ ਲੈ ਲੈਂਦੀ ਹੈ। ਇਸ ਮਹਾਨ ਸ਼ਕਤੀ ਨੂੰ ਨਾ ਵਰਤਣ ਦੀ ਅਣਗਹਿਲੀ ਕਰ ਦੇਣ ਨਾਲ ਜੋ ਸਜ਼ਾਵਾਂ ਮਿਲਦੀਆਂ ਹਨ, ਇਹ ਸੰਸਾਰ ਉਹਨਾਂ ਬਾਰੇ ਜਾਣਦਾ ਹੈ। ਐਸਾ ਕਰਨ ਨਾਲ ਨਾ ਸਿਰਫ ਸਾਰੇ ਦੇ ਸਾਰੇ ਸੱਤ ਮੁੱਢਲੇ ਡਰਾਂ ਤੋਂ ਹੀ ਸਾਡਾ ਛੁਟਕਾਰਾ ਨਹੀਂ ਹੁੰਦਾ, ਸਗੋਂ ਇਸ ਤੋਂ ਇਲਾਵਾ ਐਸੀਆਂ ਹੋਰ ਕਈ ਮੁਸੀਬਤਾਂ ਵੀ ਨਾਲ ਲੱਗ ਜਾਂਦੀਆਂ ਹਨ, ਜਿਹੜੀਆਂ ਇਹਨਾਂ ਸੱਤ ਡਰਾਂ ਵਿੱਚ ਸ਼ਾਮਿਲ ਨਹੀਂ ਹਨ। ਇਸ ਮਹਾਨ ਸ਼ਕਤੀ ਨੂੰ ਨਾ ਵਰਤਣ ਦੀ ਅਣਗਹਿਲੀ ਕਰਨ ਦੀ ਇੱਕ ਮੁੱਖ ਸਜ਼ਾ ਇਹ ਹੈ ਕਿ ਮਨ ਦੀ ਸ਼ਾਂਤੀ ਪ੍ਰਾਪਤ ਕਰਨੀ ਇੱਕ ਅਸੰਭਵ ਗੱਲ ਬਣ ਜਾਂਦੀ ਹੈ। ਹਾਂਜੀ, ਹੁਣ ਆਪਾਂ ਛੋਟੀ-ਛੋਟੀ ਪ੍ਰੋਬਲਮ ਨੂੰ, ਛੋਟੀ-ਛੋਟੀ ਟੈਨਸ਼ਨ ਨੂੰ ਆਪਾਂ ਦਿਮਾਗ 'ਤੇ ਐਸਾ ਬਿਠਾ ਲੈਂਦੇ ਹਾਂ ਕਿ ਸਾਨੂੰ ਲੱਗਦਾ ਕਿ ਸਾਡੇ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਕਦੇ ਆ ਹੀ ਨਹੀਂ ਸਕਦੀ। ਪਰ ਇਹ ਬਹੁਤ ਗਲਤ ਗੱਲ ਹੈ, ਕਿਉਂਕਿ ਸਾਨੂੰ ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ, ਇੱਕੋ ਹੀ ਕੰਡੀਸ਼ਨ ਦੇ ਵਿੱਚ ਰਹਿਣਾ ਸਿੱਖਣਾ ਚਾਹੀਦਾ ਹੈ, ਤਾਂ ਜੋ ਸਾਨੂੰ ਦੁੱਖ ਵਿੱਚ ਦੁੱਖ ਮਹਿਸੂਸ ਨਾ ਹੋਵੇ ਅਤੇ ਸੁੱਖ ਵਿੱਚ ਜ਼ਿਆਦਾ ਅਸੀਂ ਖੁਸ਼ੀ ਨਾ ਮਨਾਈਏ। ਜਿਹੜਾ ਬੰਦਾ ਸਥਿਰ ਰਹਿੰਦਾ ਹੈ, ਉਹੀ ਅਸਲੀ ਇਨਸਾਨ ਹੈ ਅਤੇ ਉਹੀ ਹਰ ਡਰ ਉੱਪਰ ਕਾਬੂ ਪਾ ਸਕਦਾ ਹੈ। ਧੰਨਵਾਦ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ, ਮੇਰੇ ਵਿਚਾਰ ਪਸੰਦ ਆਏ, ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।